ਆ ਜਦੋਂ ਅਸੀਂ ਗੁਰੂ ਕਾ ਲੰਗਰ ਤਿਆਰ ਕਰਨੇ ਆ ਪਿਆਰਿਓ, ਸਾਡੇ ਅੰਦਰ ਭਾਵਨਾ ਚਾਹੀਦੀ ਹੈ, ਇਹ ਗੁਰੂ ਸਾਹਿਬ ਨੇ ਛਕਣਾ ਵੀ ਸੰਗਤ ਹਾ ਪ੍ਰਭ ਵਸੈ ਜੀਉ। ਐ ਨਹੀਂ ਵੀ ਕੋਈ ਨਾ ਨਾ, ਇਹ ਤੇ ਗੁਰੂ ਸਾਹਿਬ ਨੇ। ਜੇ ਸਾਡੀ ਭਾਵਨਾ ਇਹ ਹੋਏਗੀ ਨਾ ਤੇ ਗੁਰੂ ਦੀ ਕਿਰਪਾ ਹੋਏਗੀ। ਤੇ ਜੇ ਇਹਦੇ ਉਲਟ ਯੂਪੀ ਦਾ ਬਚਨ ਹੈ, Diwan ਸੀ, ਪ੍ਰੋਗਰਾਮ ਸੀ, ਤੇ ਜਿਹੜੇ ਉਹ ਦਾਲ ਸਬਜ਼ੀ ਬਣਾਉਣ ਆਏ ਸੀ ਨਾ, ਉਹ ਕਾਰੀਗਰ ਉਹਨਾਂ ਸ਼ਹਿਰ ਤੋਂ ਲਿਆਂਦੇ ਸ਼ਹਿਰ, ਤੇ ਉਹ ਸਿੱਖੀ ਸਰੂਪ ਵਿੱਚ ਸਨ, ਪਰ ਉਹਨਾਂ ਦਾ ਹਿਸਾਬ ਕਿਤਾਬ ਆਪਣਾ ਸੀ। ਮੈਂ ਜਾ ਕੇ ਬੇਨਤੀ ਕੀਤੀ ਉਹਨਾਂ ਨੂੰ, ਮੈਂ ਕਿਹਾ ਇਉਂ ਕਰੋ, ਇਲਾਕੇ ਦੀ ਸੰਗਤ ਆਉਣੀ ਹੈ ਕਾਫੀ, ਇੱਕ ਦੇਗਾ ਦਾਲ ਦਾ ਹੋਰ ਬਣਾ ਲਵਾਂ। ਆਹ ਦਾਲ ਸਬਜ਼ੀ ਹੈ, ਆਹ ਦਾਲ ਹੈ, ਸਬਜ਼ੀ ਹੈ, ਇੱਕ ਦੇਗਾ ਦਾਲ ਦਾ ਹੋਰ ਬਣਾਓ ਸੰਗਤ ਵਾ। ਮੈਨੂੰ ਕਹਿੰਦੇ ਜੀ ਫਿਕਰ ਨਾ ਕਰੋ, ਇਹ ਵੀ ਨਹੀਂ ਮੁੱਕਦੀ। ਅਗਲੀ ਗੱਲ ਉਹਨਾਂ ਕੀ ਕਹੀ, ਕਹਿੰਦੇ ਸਾਡੇ ਕੋਲ ਤਜਰਬਾ ਹੈ। ਕੀ ਤਜਰਬਾ ਹੈ? ਜਦੋਂ ਸੰਗਤ ਜਿੱਥੇ ਜ਼ਿਆਦਾ ਹੋਵੇ ਅਸੀਂ ਦਾਲ ਕੱਚੀ ਰੱਖ ਲੈਂਦੇ ਹਾਂ, ਦੁਬਾਰਾ ਕੋਈ ਲੈਂਦਾ ਹੀ ਨਹੀਂ। ਆਹ ਵੀ ਦੇਖੋ ਭਾਈ, ਨਹੀਂ ਨਹੀਂ, ਐਸਾ ਨਹੀਂ ਚਾਹੀਦਾ। ਭਾਵਨਾ ਹੋਵੇ, ਇਹ ਪ੍ਰਸ਼ਾਦਾ ਦਾਲ ਇਹ ਲੰਗਰ ਗੁਰੂ ਨੇ ਛਕਣਾ ਤੇ ਗੁਰੂ ਸਾਹਿਬ ਛਕਦੇ ਆ। ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਸਿੱਖਾਂ ਨੇ ਬੇਨਤੀ ਕੀਤੀ ਸੀ, ਸੱਚੇ ਪਾਤਸ਼ਾਹ ਸੰਗਤਾਂ ਵਾਸਤੇ ਦਾਲ ਪ੍ਰਸ਼ਾਦੇ, ਕੜਾਹ ਪ੍ਰਸ਼ਾਦ, ਘਿਓ ਵਾਲੀਆਂ ਖੀਰਾਂ, 36 ਪ੍ਰਕਾਰ ਦੇ ਭੋਜਨ ਬਣਾਉਂਦੇ ਹੋ। ਹੇ ਧੰਨ ਗੁਰੂ ਅਮਰਦਾਸ ਮਹਾਰਾਜ ਸਮਰੱਥ ਸਤਿਗੁਰੂ, ਆਪ ਜੀ ਅਲੂਣਾ ਮੂੰਗਰਾ ਛਕਦੇ ਹੋ, ਲੂਣ ਵੀ ਨਹੀਂ ਪਾਉਂਦੇ। ਤੇ ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੁਰਸਿੱਖੋ, ਜੋ ਸੰਗਤ ਛਕਦੀ ਹੈ ਉਹ ਅਸੀਂ ਛਕਦੇ ਹਾਂ, ਸਾਨੂੰ ਸਵਾਦ ਆਉਂਦਾ। ਕਹਿੰਦੇ ਕਮਾਲ ਹੈ। ਇੱਕ ਦਿਨ ਸੰਗਤ ਨੇ ਲੰਗਰ ਛਕ ਲਿਆ, ਉਹ ਗੁਰਸਿੱਖ ਬੈਠੇ ਸੱਚੇ ਪਾਤਸ਼ਾਹ ਦੇ ਕੋਲ, ਮਹਾਰਾਜ ਕਹਿੰਦੇ ਭਾਈ ਸਾਡਾ ਵੀ ਚੂਲਾ ਕਰਾ ਦਿਓ। ਹੁਣ ਅਸੀਂ ਜੋ ਛਕਣ ਜੇ ਚੂਲਾ ਕਰਨੇ ਉਹਦੇ ਫਿਰ ਛੋਟੇ ਛੋਟੇ ਦਾਣੇ ਸਾਡੇ ਮੂੰਹ 'ਚ ਹੁੰਦੇ ਹੀ ਆ ਨਾ, ਨਿਕਲਦੇ ਆ। ਮਹਾਰਾਜ ਨੇ ਚੂਲਾ ਕਰਕੇ ਦਿਖਾ ਦਿੱਤਾ। ਕਹਿੰਦੇ ਸੰਗਤ ਛਕਦੀ ਹੈ, ਸਾਨੂੰ ਵੀ ਸਵਾਦ ਆਉਂਦਾ। ਸਾਧ ਸੰਗਤ ਜੀ।